ਸਤਿ ਸ਼੍ਰੀ ਅਕਾਲ, ਗਿਆਰਾਂ ਵਜੇ ਦੇ ਬੁਲੇਟਿਨ 'ਚ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ ਤਾਂ ਡਾਇਰੈਕਟ ਡਿਸਟ੍ਰਿਕਟ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਪਰ ਉਸ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਅਮਰੀਕਾ ਤੋਂ ਬਾਅਦ ਬ੍ਰਿਟੇਨ ਦੇ ਵਿੱਚ ਵੀ ਪ੍ਰਵਾਸੀਆਂ ਤੇ ਸਖਤੀ ਵੇਖਣ ਨੂੰ ਮਿਲ ਰਹੀ ਹੈ। ਬ੍ਰਿਟੇਨ ਦੇ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਦੀ ਤਿਆਰੀ ਹੈ। ਦੱਸ ਦਈਏ ਕਿ ਬ੍ਰਿਟੇਨ ਨੇ ਨਵਾਂ ਅਰਨਡ ਸੈਟਲਮੈਂਟ ਮਾਡਲ ਲਿਆਂਦਾ ਹੈ, ਤਾਂ ਨਵੇਂ ਪ੍ਰਸਤਾਵ ਦੇ ਤਹਿਤ ਸੈਟਲਮੈਂਟ ਦੇ ਲਈ ਦੁੱਗਣਾ ਸਮਾਂ ਲੱਗੇਗਾ। ਸੈਟਲਮੈਂਟ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਲੱਗਣ ਵਾਲੇ ਸਮੇਂ ਦੇ ਵਿੱਚ ਪੰਜ ਸਾਲ ਤੋਂ ਵੱਧ ਕੇ ਹੁਣ ਦਸ ਸਾਲ ਦਾ ਸਮਾਂ ਹੋ ਜਾਏਗਾ। ਨਵੇਂ ਪ੍ਰਸਤਾਵਾਂ ਦੇ ਤਹਿਤ ਦੱਸ ਦਈਏ ਕਿ ਸਮਾਜਿਕ ਭੱਤੇ ਵੀ ਸੀਮਤ ਹੋਣਗੇ। ਨਾਗਰਿਕਤਾ ਦੇ ਨਾਲ ਜੁੜੇ ਫਾਇਦੇ ਵੀ ਬ੍ਰਿਟਿਸ਼ ਨਾਗਰਿਕ ਬਣਨ ਤੋਂ ਬਾਅਦ ਹੀ ਮਿਲਣਗੇ, ਨਾ ਕਿ ਸੈਟਲਮੈਂਟ ਤੋਂ ਬਾਅਦ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪੱਕੇ ਹੋਣ ਦੇ ਲਈ ਤੀਹ ਸਾਲਾਂ ਤੱਕ ਉਡੀਕ ਕਰਨੀ ਪਵੇਗੀ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਹੀ ਬਹੁਤ ਹੀ ਜ਼ਿਆਦਾ ਇੰਤਜ਼ਾਰ ਜਿਹੜਾ ਹੈ ਬ੍ਰਿਟੇਨ ਦੇ ਵਿੱਚ ਕਰਨਾ ਪੈਂਦਾ ਸੀ, ਖਾਸ ਤੌਰ ਤੇ ਪੱਕੇ ਹੋਣ ਦੇ ਲਈ ਬ੍ਰਿਟੇਨ ਦੇ ਵਿੱਚ, ਕਿਉਂਕਿ ਉੱਥੇ ਪਹਿਲਾਂ ਤੋਂ ਹੀ ਪੀਆਰ ਨੂੰ ਲੈ ਕੇ ਬਹੁਤ ਹੀ ਸਖਤੀ ਹੈ। ਤਾਂ ਨਵੀਂ ਨੀਤੀ ਦੇ ਵਿੱਚ ਸੈਟਲਮੈਂਟ ਬੈਨੀਫਿਟ ਤੇ ਲੌਂਗ ਟਰਮ ਰੈਜ਼ੀਡੈਂਸੀ ਨਵੇਂ ਸਿਰ ਤੇ ਸਿਰ ਸਿਰੇ ਤੋਂ ਦੱਸਦੀਏ ਕਿ ਤੈਅ ਹੋਏਗੀ। ਦੋ ਹਜ਼ਾਰ ਇੱਕੀ ਤੋਂ ਬਾਅਦ ਯੂਕੇ ਆਉਣ ਵਾਲੇ ਪ੍ਰਵਾਸੀਆਂ ਤੇ ਇਹ ਨਿਯਮ ਲਾਗੂ ਹੋਣ ਜਾ ਰਹੇ ਨੇ। ਤਾਂ ਬ੍ਰਿਟੇਨ ਦੀ ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਮੁਤਾਬਿਕ ਇਸ ਦੇਸ਼ ਦੇ ਵਿੱਚ ਵਸਣਾ ਇੱਕ ਅਧਿਕਾਰ ਨਹੀਂ, ਇੱਕ ਖਾਸ ਅਧਿਕਾਰ ਹੈ, ਇਸ ਨੂੰ ਕਮਾਉਣਾ ਹੋਵੇਗਾ। ਤਾਂ ਬੇਹੱਦ ਹੀ ਅਸੀਂ ਕਹਿ ਸਕਦੇ ਹਾਂ ਸਖਤੀ ਔਰ ਕੁੱਲ ਮਿਲਾ ਕੇ ਜੇਕਰ ਪਿਛਲੇ ਇੱਕ ਸਾਲ ਤੋਂ ਹੀ ਅਸੀਂ ਜ਼ਿਕਰ ਕਰੀਏ ਜਾਂ ਦੋ ਸਾਲਾਂ ਦਾ ਜ਼ਿਕਰ ਕਰੀਏ ਤਾਂ ਕੈਨੇਡਾ ਹੋਵੇ, ਅਮਰੀਕਾ ਹੋਵੇ, ਭਾਵੇਂ ਬ੍ਰਿਟੇਨ ਹੋਵੇ, ਤਾਂ ਲਗਾਤਾਰ ਜਿਹੜੀ ਹੈ ਉਹ ਸਖਤੀ ਇਹਨਾਂ ਦੇਸ਼ਾਂ ਦੇ ਵਿੱਚ ਉਹ ਵੇਖਣ ਨੂੰ ਮਿਲ ਰਹੀ ਹੈ। ਖਾਸ ਤੌਰ ਤੇ ਪ੍ਰਵਾਸੀਆਂ ਦੇ ਲਈ ਨਿਯਮ ਹੋਰ ਵੀ ਜ਼ਿਆਦਾ ਸਖਤ ਹੁੰਦੇ ਨਜ਼ਰ ਆ ਰਹੇ ਨੇ, ਭਾਵੇਂ ਫਿਰ ਉਹ ਫੀਸ ਦੇ ਵਿੱਚ ਵਾਧਾ ਹੋਵੇ, ਭਾਵੇਂ ਫਿਰ ਉੱਥੇ ਰਹਿਣ ਦੇ ਲਈ ਸਮੇਂ ਦੀ ਗੱਲ ਹੋਵੇ ਜਾਂ ਦੁਬਾਰਾ ਰੀਅਪਲਾਈ ਕਰਨ ਦੇ ਲਈ, ਕਿਉਂਕਿ ਜੋ ਦੁਬਾਰਾ ਇੱਕ ਵਾਰ ਵੀਜ਼ਾ ਮਿਲ ਜਾਂਦਾ ਉਸ ਨੂੰ ਦੁਬਾਰਾ ਰੀਅਪਲਾਈ ਕਰਨਾ ਹੁੰਦਾ। ਉਹ ਸਾਰੀਆਂ ਚੀਜ਼ਾਂ ਹੁਣ ਤਾਂ ਸਭ ਨੂੰ ਲੈ ਕੇ ਸਖਤੀ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਹੁਣ ਬ੍ਰਿਟੇਨ ਨੇ ਦੱਸਿਆ ਕਿ ਨਵਾਂ ਅਰਨ ਸੈਟਲਮੈਂਟ ਮਾਡਲ ਜਿਹੜਾ ਹੈ ਲਿਆਂਦਾ ਹੈ, ਤਾਂ ਨਵੇਂ ਪ੍ਰਸਤਾਵ ਦੇ ਤਹਿਤ ਸੈਟਲਮੈਂਟ ਦੇ ਲਈ ਦੁੱਗਣਾ ਸਮਾਂ ਲੱਗੇਗਾ। ਸੈਟਲਮੈਂਟ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਲੱਗਣ ਵਾਲਾ ਸਮਾਂ ਪੰਜ ਸਾਲ ਤੋਂ ਵਧਾ ਕੇ ਹੁਣ ਦਸ ਸਾਲ ਹੋ ਜਾਏਗਾ। ਤਾਂ ਯੂਕੇ ਦੇ ਵਿੱਚ ਪੱਕੇ ਹੋਣਾ ਹੋਰ ਮੁਸ਼ਕਿਲ ਹੈ। ਇਸ ਤੋਂ ਪਹਿਲਾਂ ਵੀ ਬੇਹੱਦ ਜ਼ਿਆਦਾ ਮੁਸ਼ਕਿਲ ਸੀ, ਤਾਂ ਹੁਣ ਹੋਰ ਜਿਹੜਾ ਹੈ ਮੁਸ਼ਕਿਲ ਹੋ ਚੁੱਕਿਆ ਹੈ। ਤਾਂ ਰਣਬੀਰ ਰਾਣਾ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਰਣਬੀਰ, ਤੁਸੀਂ ਸੌਖੇ ਸ਼ਬਦਾਂ 'ਚ ਕਿਵੇਂ ਸਮਝਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਨਿਯਮ ਸਖਤ ਹੋਏ ਨੇ ਬ੍ਰਿਟੇਨ ਦੇ ਵਿੱਚ?
ਦੇਖੋ ਗੁਰਜੋਤ, ਜਿਸ ਢੰਗ ਦੇ ਨਾਲ ਕੈਨੇਡਾ ਦੀ ਗੱਲ ਹੋਵੇ, ਯੂਕੇ ਦੀ ਗੱਲ ਹੋਵੇ, ਯੂਐਸ ਦੀ ਗੱਲ ਹੋਵੇ, ਸਾਰੇ ਪਾਸੇ ਹੀ ਜਿਹੜੇ ਇਮੀਗ੍ਰੈਂਟਸ ਹੈ ਉਹਨਾਂ ਦੇ ਲਈ ਕਾਨੂੰਨ ਸਖਤ ਬਣਦੇ ਜਾ ਰਹੇ ਨੇ। ਯੂਐਸ ਤੋਂ ਲਗਾਤਾਰ ਡਿਪੋਰਟੇਸ਼ਨ ਹੋ ਰਹੀ ਹੈ। ਕੈਨੇਡਾ ਤੋਂ ਕੱਲ ਖਬਰ ਸੀ ਕਿ ਛੱਬੀ ਸੌ ਐਪਲੀਕੇਸ਼ਨਸ ਰੱਦ ਕਰ ਦਿੱਤੀਆਂ ਗਈਆਂ, ਵਾਪਸ ਕਰ ਦਿੱਤੀਆਂ ਗਈਆਂ। ਤੇ ਹੁਣ ਜਿਹੜੀ ਯੂਕੇ ਸਰਕਾਰ ਹੈ, ਬ੍ਰਿਟੇਨ, ਬਰਤਾਨੀਆ ਦੇ ਵਿੱਚ ਵੀ ਘੱਟੋ ਘੱਟ ਪੰਜਾਹ ਸਾਲਾਂ ਬਾਅਦ ਐਡਾ ਵੱਡਾ ਜਿਹੜਾ ਬਦਲਾਅ ਇਸ ਨੂੰ ਕਿਹਾ ਜਾ ਸਕਦਾ ਮਾਈਗ੍ਰੇਸ਼ਨ ਢਾਂਚੇ ਦੇ ਵਿੱਚ ਸਭ ਤੋਂ ਅਹਿਮ ਬਦਲਾਅ ਇਸ ਨੂੰ ਮੰਨਿਆ ਜਾ ਰਿਹਾ ਹੈ।
ਹੂੰ
ਦਰਅਸਲ ਜਿਹੜੀ ਲੇਬਰ ਪਾਰਟੀ ਹੈ, ਉਹਨਾਂ ਦੇ ਵੱਲੋਂ ਇੱਕ ਇੱਕ ਵੱਡੀ ਚੁਣੌਤੀ ਵੀ ਹੈ ਉਸ ਦੇ ਲਈ, ਕਿਉਂਕਿ ਜਿਹੜੀਆਂ ਬਾਕੀ ਪਾਰਟੀਆਂ ਨੇ ਪ੍ਰਵਾਸੀ ਦਾ ਵੱਡਾ ਮੁੱਦਾ ਵੀ ਬਣਾ ਸਕਦੀਆਂ ਨੇ, ਪਰ ਉਹਨਾਂ ਦੇ ਵੱਲੋਂ ਜਿਹੜੀ ਇਹ ਹੁਣ ਜਿਹੜਾ ਇਹ ਨਵੀਂ ਕਹਿ ਸਕਦੇ ਹਾਂ ਕਿ ਬਦਲਾਅ ਕੀਤਾ ਗਿਆ, ਉਸ ਦੇ ਵਿੱਚ ਕੀ ਹੈਗਾ ਇਹ ਕਿ ਜਿਹੜੀ ਸੈਟਲਮੈਂਟ ਦੇ ਲਈ ਅਰਜ਼ੀ ਦੇਣੀ ਹੁੰਦੀ ਸੀ, ਉੱਥੇ ਰਹਿਣ ਦੇ ਲਈ ਇਜਾਜ਼ਤ ਲੈਣੀ ਹੁੰਦੀ ਸੀ, ਉਹਦੇ ਲਈ ਸਮਾਂ ਜਿਹੜਾ ਪਹਿਲਾਂ ਪੰਜ ਸਾਲ ਤੋਂ ਬਾਅਦ ਤੁਸੀਂ ਲਗਾ ਸਕਦੇ ਸੀਗੇ ਕਿ ਜੇਕਰ ਤੁਸੀਂ ਉੱਥੇ ਰਹਿ ਰਹੇ ਹੋ, ਤੁਸੀਂ ਉੱਥੇ ਅਰਜ਼ੀ ਦੇਣੀ ਆ, ਤਾਂ ਉਹ ਤੋਂ ਪਹਿਲਾਂ ਤੁਹਾਨੂੰ ਪੰਜ ਸਾਲ ਲੱਗਦੇ ਸੀ, ਪਰ ਹੁਣ ਉਹ ਵਧਾ ਕੇ ਡਬਲ ਕਰਤਾ, ਦਸ ਕਰਤਾ, ਜਿਹੜੀ ਉਹ ਕਰਨੀ ਪਵੇਗੀ।
ਹੂੰ
ਇਸ ਤਰੀਕੇ ਦੇ ਨਾਲ ਜਿਹੜੀ ਅਰਨਡ ਸੈਟਲਮੈਂਟ ਮਾਡਲ ਹੈ, ਇਹ ਜਿਹੜੇ ਉੱਥੋਂ ਦੇ ਗ੍ਰਹਿ ਮੰਤਰੀ ਨੇ ਸ਼ਬਾਨਾ ਮਹਿਮੂਦ, ਉਹਨਾਂ ਦੇ ਵੱਲੋਂ ਪੇਸ਼ ਕੀਤਾ ਗਿਆ ਏ। ਤੇ ਇਸ ਦੇ ਨਾਲ ਜਿਹੜੇ ਜਿਹੜੇ ਹੋਰਨਾਂ ਕੰਟਰੀਜ਼ ਤੋਂ ਜਾਂ ਕਹਿ ਲਈਏ ਪੰਜਾਬ ਤੋਂ, ਭਾਰਤ ਤੋਂ ਬਹੁਤ ਸਾਰੇ ਲੋਕ ਉੱਥੇ ਜਾਂਦੇ ਨੇ, ਗੈਰ ਕਾਨੂੰਨੀ ਢੰਗ ਨਾਲ ਰਹਿੰਦੇ ਨੇ, ਉਹਨਾਂ ਦੇ ਲਈ ਬਹੁਤ ਮੁਸ਼ਕਿਲ ਹੋ ਜਾਵੇਗੀ।
ਹੂੰ
ਉਹਨਾਂ ਨੂੰ ਪੱਕੇ ਹੋਣ ਦੇ ਲਈ ਤੁਸੀਂ ਇਹ ਮੰਨ ਕੇ ਚੱਲੋ ਕਿ ਤੀਹ ਤੀਹ ਸਾਲ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ।
ਜੀ
ਤੇ ਜਿਹੜੇ ਪੰਜਾਬ ਦੇ ਨਾਲ ਜਾਂ ਭਾਰਤ ਦੇ ਨਾਲ ਸੰਬੰਧਿਤ ਨੇ ਲੋਕ, ਉਹਨਾਂ ਦੀ ਬਹੁਤ ਵੱਡੀ ਸੰਖਿਆ ਹੈ। ਜੇਕਰ ਉੱਥੇ ਦੇਖੀ ਜਾਵੇ ਤਾਂ ਵੀਹ ਲੱਖ ਪ੍ਰਵਾਸੀ ਨੇ ਜਿਨ੍ਹਾਂ ਤੇ ਇਹ ਨਵੇਂ ਹੁਕਮ ਲਾਗੂ ਹੋ ਜਾਣਗੇ, ਜਿਹੜੇ ਦੋ ਹਜ਼ਾਰ ਇੱਕੀ ਤੋਂ ਬਾਅਦ ਯੂਕੇ ਦੇ ਵਿੱਚ ਗਏ ਨੇ ਜਿਹੜੇ ਚੰਗੇ ਭਵਿੱਖ ਦੇ ਲਈ।
ਹੂੰ
ਤੁਸੀਂ ਦੇਖੋ ਕਿ ਹੁਣ ਉਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ ਤੇ ਉਹਨਾਂ ਨੂੰ ਬਹੁਤ ਮੁਸ਼ਕਿਲ ਹੋਵੇਗੀ ਇਸ ਦੇ ਲਈ ਕਿ ਉੱਥੇ ਉਹ ਪੱਕੇ ਤੌਰ ਤੇ ਰਹਿ ਸਕਣ, ਪੀਆਰ ਉੱਥੋਂ ਦੀ ਲੈ ਸਕਣ।
ਹੂੰ
ਤਾਂ ਇਹ ਇਹ ਜਿਹੜਾ ਕਾਫੀ ਮੁਸ਼ਕਿਲ ਭਰਿਆ ਸਮਾਂ ਹੈ, ਚੁਣੌਤੀ ਵਾਲਾ ਸਮਾਂ ਹੈ ਕਿ ਜਿਹੜੀ ਮਾਈਗ੍ਰੈਂਟ ਹੈ ਉਹਨਾਂ ਨੂੰ ਜਿਹੜੇ ਉੱਥੇ ਅਪਲਾਈ ਕਰਨ ਦੇ ਲਈ ਹੁਣ ਦਸ ਸਾਲ ਲੱਗ ਜਾ ਕਰਨਗੇ, ਜਿਹੜੀ ਉੱਥੇ ਦੇ ਨਾਗਰਿਕਤਾ ਲੈਣੀ ਹੈ ਉਸ ਬ੍ਰਿਟਿਸ਼ ਨਾਗਰਿਕ ਬਣਨ ਦੇ ਲਈ, ਤਾਂ ਇਹ ਕਾਫੀ ਮੁਸ਼ਕਿਲ ਹੋ ਗਿਆ ਹੈ ਉਹਨਾਂ ਦੇ ਲਈ।
ਜੀ ਹੂੰ ਜੀ
ਹੈਲਥ ਅਤੇ ਸੋਸ਼ਲ ਵਰਕਰਸ ਨੇ ਜਿਹੜੇ, ਉਹਨਾਂ ਲਈ ਵੀ ਬੇਸਲਾਈਨ ਪੰਦਰਾਂ ਸਾਲ ਹੋਏਗੀ। ਇਸ ਦੇ ਨਾਲ ਬਹੁਤ ਵੱਡਾ ਜਿਹੜਾ ਜਿਹੜੇ ਪ੍ਰਵਾਸੀ ਨੇ ਜਾਂ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਨੇ, ਜਿਹੜੇ ਉੱਥੇ ਪੱਕਾ ਹੋਣਾ ਚਾਹੁੰਦੇ ਨੇ, ਉਹਨਾਂ ਲਈ ਮੁਸ਼ਕਿਲ ਹੈਗੀ ਹੈ।
ਹੂੰ
ਗੁਰਜੋਤ।
ਠੀਕ ਹੈ, ਸ਼ੁਕਰੀਆ ਰਣਬੀਰ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਯੂਕੇ ਵਿੱਚ ਸੈਟਲ ਹੋਣਾ ਹੁਣ ਹੋਰ ਔਖਾ ਹੋ ਗਿਆ ਹੈ। ਤਾਂ ਪੰਜ ਸਾਲ ਨਹੀਂ ਬਲਕਿ ਤੁਹਾਨੂੰ ਦਸ ਸਾਲ ਇੰਤਜ਼ਾਰ ਕਰਨਾ ਹੋਏਗਾ। ਜੇਕਰ ਤੁਸੀਂ ਜਾ ਰਹੇ ਹੋ ਜਾਂ ਫਿਰ ਤੁਸੀਂ ਦੋ ਹਜ਼ਾਰ ਇੱਕੀ ਦੇ ਉੱਥੇ ਗਏ ਹੋਏ ਹੋ ਤਾਂ ਤੁਹਾਨੂੰ ਅਜੇ ਦੋ ਹਜ਼ਾਰ ਇਕੱਤੀ ਤੱਕ ਇੰਤਜ਼ਾਰ ਕਰਨਾ ਹੋਏਗਾ। ਉਸ ਤੋਂ ਬਾਅਦ ਤੁਸੀਂ ਪੂਰੀ ਪੱਕੀ ਸੈਟਲਮੈਂਟ ਦੇ ਲਈ ਅਪਲਾਈ ਕਰ ਸਕਦੇ ਹੋ ਔਰ ਫਿਰ ਉਸ ਤੋਂ ਬਾਅਦ ਉਹ ਦੇਣਾ ਜਾਂ ਨਾ ਦੇਣਾ ਉਹ ਦੇਸ਼ ਦਾ ਹੀ ਅਧਿਕਾਰ ਹੋਏਗਾ।
ਦੂਜੇ ਨੂੰ ਜਾਣਦੇ ਸੀ, ਕਿਉਂਕਿ ਅਸੀਂ ਇੱਕੋ ਬੈਚ 'ਚ ਸੀ। ਉਸ ਸਮੇਂ ਲਾਰੈਂਸ ਸੋਪੂ ਨਾਲ ਤੇ ਮੈਂ ਇੰਸੋ ਨਾਲ ਜੁੜਿਆ ਹੋਇਆ ਸੀ।
ਮੈਂ ਫਤਿਹਾਬਾਦ ਹਰਿਆਣੇ ਤੋਂ ਹਾਂ। ਮੈਂ ਕਦੇ ਚੋਣ ਨਹੀਂ ਲੜੀ, ਪਰ ਰਾਜਨੀਤੀ 'ਚ ਸ਼ਾਮਲ ਸੀ। ਮੈਂ ਇੱਕ ਪਹਿਲਵਾਨ ਵੀ ਸੀ, ਪਰ ਯੂਨੀਵਰਸਿਟੀ ਤੋਂ ਬਾਅਦ ਮੇਰਾ ਲਾਰੈਂਸ ਨਾਲ ਕੋਈ ਸੰਪਰਕ ਨਹੀਂ ਰਿਹਾ। ਮੈਨੂੰ ਨਹੀਂ ਪਤਾ ਮੇਰਾ ਨਾਮ ਉਸ ਨਾਲ ਕਿਉਂ ਜੋੜਿਆ ਜਾਂਦਾ। ਦੋ ਹਜ਼ਾਰ ਚੌਦਾਂ ਦੀ ਫੋਟੋ ਚੁੱਕ ਲੈਂਦੇ ਨੇ, ਉਸ ਨਾਲ ਕਨੈਕਸ਼ਨ ਬਣਾ ਦਿੰਦੇ ਨੇ। ਤੁਸੀਂ ਵੀ ਪੜ੍ਹਾਈ ਕੀਤੀ ਹੈ, ਤੁਹਾਡੀ ਦਸ ਸਾਲ ਪੁਰਾਣੀ ਫੋਟੋ 'ਚ ਤੁਹਾਡੇ ਕੁਝ ਸਹਿਪਾਠੀ ਜੱਜ ਜਾਂ ਆਈ ਪੀ ਐਸ ਅਧਿਕਾਰੀ ਬਣ ਸਕਦੇ ਹਨ, ਜਦੋਂ ਕਿ ਕੁਝ ਭਟਕ ਗਏ ਹੋ ਸਕਦੇ ਨੇ। ਮੀਡੀਆ ਨੂੰ ਸਿਰਫ ਮਸਾਲਾ ਚਾਹੀਦਾ, ਇਸ ਲਈ ਮਸਾਲਾ ਬਣਾ ਦਿੱਤਾ ਜਾਂਦਾ ਹੈ। ਸਿੱਧੂ ਮੂਸੇਵਾਲਾ ਭਰਾ ਵਰਗਾ ਸੀ, ਸਾਡਾ ਉਸ ਨਾਲ ਬਹੁਤ ਪਿਆਰ ਸੀ। ਮੈਂ ਸਿੱਧੂ ਦੇ ਘਰ ਵੀ ਗਿਆ ਸੀ, ਜਿੱਥੇ ਅਸੀਂ ਇੱਕ ਗਾਇਕ ਲਈ ਗੀਤ ਗਾਇਆ ਸੀ। ਸਾਡੇ ਦੋਹਾਂ ਵਿਰੁੱਧ ਇੱਕ ਸਾਂਝੀ ਐਫ ਆਈ ਆਰ ਦਰਜ ਕੀਤੀ ਗਈ ਸੀ, ਜੋ ਅਜੇ ਵੀ ਜਾਰੀ ਹੈ। ਵੀਹ ਸੌ ਬਾਈ ਦੀ ਗੱਲ ਹੈ, ਜਿਸ ਦਿਨ ਸਿੱਧੂ ਦਾ ਕਤਲ ਹੋਇਆ ਸੀ, ਮੈਂ ਚੰਡੀਗੜ੍ਹ 'ਚ ਆਪਣੇ ਘਰ 'ਚ ਸੀ। ਉਨੱਤੀ ਮਈ ਵੀਹ ਸੌ ਬਾਈ ਨੂੰ ਸਿੱਧੂ ਦੀ ਮੌਤ ਹੋਈ ਤੇ ਦੋ ਜੂਨ ਨੂੰ ਮੈਂ ਕੈਨੇਡਾ ਚਲਾ ਗਿਆ। ਇੱਕੀ ਜੂਨ ਵੀਹ ਸੌ ਬਾਈ ਨੂੰ ਕੈਨੇਡਾ 'ਚ ਮੇਰਾ ਬੇਟਾ ਹੋਇਆ। ਮੈਂ ਅੱਜ ਵੀ ਉਹ ਯਾਦ ਕਰਕੇ ਰੋ ਪੈਂਦਾ ਕਿ ਮੀਡੀਆ ਨੇ ਖਬਰ ਚਲਾ ਦਿੱਤੀ ਕਿ ਮੈਂ ਵਿਦੇਸ਼ ਦੌੜ ਗਿਆ। ਮੈਂ ਦੋ ਤਿੰਨ ਸਾਲ ਬਹੁਤ ਪਰੇਸ਼ਾਨ ਰਿਹਾ। ਆਰਟਿਸਟ ਹਿੱਟ ਹੋਣ ਲਈ ਇੱਕ ਦੂਜੇ ਦੇ ਖਿਲਾਫ ਗੀਤ ਗਾਉਂਦੇ ਨੇ, ਪਰ ਮੈਂ ਅਜਿਹਾ ਨਹੀਂ ਕਰਦਾ। ਜੇ ਕੋਈ ਮੇਰੇ ਖਿਲਾਫ ਗੀਤ ਵੀ ਗਾ ਦਵੇ ਤਾਂ ਮੈਂ ਹੱਥ ਜੋੜ ਲੈਂਦਾ ਹਾਂ। ਪਤਾ ਨਹੀਂ ਮੈਨੂੰ ਇਹਨਾਂ ਮਾਮਲਿਆਂ 'ਚ ਇਨਵੋਲਵ ਕਿਉਂ ਕੀਤਾ ਗਿਆ। ਜੇ ਸਿੱਧੂ ਤੇ ਵਿੱਕੀ ਕੋਲ ਸੁਰੱਖਿਆ ਹੁੰਦੀ ਤਾਂ ਉਹ ਬਚ ਜਾਂਦੇ।
ਤਾਂ ਇਹ ਸਫਾਈ ਦਿੱਤੀ ਹੈ, ਮਨਕੀਰਤ ਔਲਖ ਦਾ ਬਿਆਨ ਹੈ। ਤਾਂ ਉਹਨਾਂ ਨੇ ਬਿਲਕੁਲ ਕਲੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਖਬਰਾਂ ਉਸ ਸਮੇਂ ਚਲਾਈਆਂ ਗਈਆਂ ਕਿ ਮੈਂ ਵਿਦੇਸ਼ ਦੌੜ ਗਿਆ, ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਤਾਂ ਉਸ ਦੇ ਨਾਲ ਲਿੰਕ ਉਸ ਨੂੰ ਕੀਤਾ ਗਿਆ, ਜਦਕਿ ਅਜਿਹਾ ਕੁਝ ਨਹੀਂ ਸੀ। ਉਹਨਾਂ ਕਿਹਾ ਕਿ ਮੈਂ ਕੈਨੇਡਾ ਜਾਣਾ ਸੀ, ਮੇਰਾ ਸ਼ੋਅ ਸੀ, ਇੱਕੀ ਜੂਨ ਨੂੰ ਉਸ ਦਾ ਉਹਨਾਂ ਦਾ ਬੇਟਾ ਹੋਇਆ। ਇਹ ਵੀ ਮਨਕੀਰਤ ਔਲਖ ਜ਼ਿਕਰ ਕਰ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਲਾਰੈਂਸ ਦੇ ਨਾਲ ਜਿਹੜੇ ਲਿੰਕ ਨੂੰ ਲੈ ਕੇ ਚਰਚਾਵਾਂ ਉੱਠਦੀਆਂ ਨੇ, ਉਸ ਨੂੰ ਵੀ ਬਿਲਕੁਲ ਕਲੈਰੀਫਾਈ ਕੀਤਾ। ਉਸ ਨੂੰ ਸਾਫ਼ ਕਿਹਾ ਕਿ ਯੂਨੀਵਰਸਿਟੀ ਤੋਂ ਬਾਅਦ ਮੈਂ ਨਹੀਂ ਜਾਣਦਾ ਕਿ ਆਖਿਰਕਾਰ ਉਹ ਕਿੱਥੇ ਗਿਆ, ਕੀ ਕੁਝ ਕੀਤਾ, ਬਲਕਿ ਆਪਣਾ ਉਹਨਾਂ ਨੇ ਸਾਫ਼ ਕੀਤਾ। ਔਰ ਉਹਨਾਂ ਨੇ ਐਗਜ਼ਾਮਪਲ ਵੀ ਦਿੱਤੀ ਹੈ ਕਿ ਜੇਕਰ ਤੁਸੀਂ ਕਿਤੇ ਪੜ੍ਹਾਈ ਕਰ ਰਹੇ ਹੋ ਮੰਨ ਲਓ, ਔਰ ਦਸ ਸਾਲ ਬਾਅਦ ਤੁਹਾਡੀ ਫੋਟੋ ਨੂੰ ਚੱਕ ਕੇ ਇਸ ਤਰੀਕੇ ਜੋੜ ਦਿੱਤਾ ਜਾਵੇ ਤਾਂ ਇਹ ਗਲਤ ਹੈ।
ਅਸੀਂ ਡੀਏਵੀ ਕਾਲਜ ਤੇ ਯੂਨੀਵਰਸਿਟੀ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਸੀ, ਕਿਉਂਕਿ ਅਸੀਂ ਇੱਕੋ ਬੈਚ 'ਚ ਸੀ। ਉਸ ਸਮੇਂ ਲਾਰੈਂਸ ਸੋਪੂ ਨਾਲ ਤੇ ਮੈਂ ਇੰਸੋ ਨਾਲ ਜੁੜਿਆ ਹੋਇਆ ਸੀ। ਮੈਂ ਫਤਿਹਾਬਾਦ ਹਰਿਆਣੇ ਤੋਂ ਹਾਂ। ਮੈਂ ਕਦੇ ਚੋਣ ਨਹੀਂ ਲੜੀ, ਪਰ ਰਾਜਨੀਤੀ 'ਚ ਸ਼ਾਮਲ ਸੀ। ਮੈਂ ਇੱਕ ਪਹਿਲਵਾਨ ਵੀ ਸੀ, ਪਰ ਯੂਨੀਵਰਸਿਟੀ ਤੋਂ ਬਾਅਦ ਮੇਰਾ ਲਾਰੈਂਸ ਨਾਲ ਕੋਈ ਸੰਪਰਕ ਨਹੀਂ ਰਿਹਾ। ਮੈਨੂੰ ਨਹੀਂ ਪਤਾ ਮੇਰਾ ਨਾਮ ਉਸ ਨਾਲ ਕਿਉਂ ਜੋੜਿਆ ਜਾਂਦਾ। ਦੋ ਹਜ਼ਾਰ ਚੌਦਾਂ ਦੀ ਫੋਟੋ ਚੁੱਕ ਲੈਂਦੇ ਨੇ, ਉਸ ਨਾਲ ਕਨੈਕਸ਼ਨ ਬਣਾ ਦਿੰਦੇ ਨੇ। ਤੁਸੀਂ ਵੀ ਪੜ੍ਹਾਈ ਕੀਤੀ ਹੈ, ਤੁਹਾਡੀ ਦਸ ਸਾਲ ਪੁਰਾਣੀ ਫੋਟੋ 'ਚ ਤੁਹਾਡੇ ਕੁਝ ਸਹਿਪਾਠੀ ਜੱਜ ਜਾਂ ਆਈ ਪੀ ਐਸ ਅਧਿਕਾਰੀ ਬਣ ਸਕਦੇ ਹਨ, ਜਦੋਂ ਕਿ ਕੁਝ ਭਟਕ ਗਏ ਹੋ ਸਕਦੇ ਨੇ। ਮੀਡੀਆ ਨੂੰ ਸਿਰਫ ਮਸਾਲਾ ਚਾਹੀਦਾ, ਇਸ ਲਈ ਮਸਾਲਾ ਬਣਾ ਦਿੱਤਾ ਜਾਂਦਾ ਹੈ।
ਸਿੱਧੂ ਮੂਸੇਵਾਲਾ ਭਰਾ ਵਰਗਾ ਸੀ, ਸਾਡਾ ਉਸ ਨਾਲ ਬਹੁਤ ਪਿਆਰ ਸੀ। ਮੈਂ ਸਿੱਧੂ ਦੇ ਘਰ ਵੀ ਗਿਆ ਸੀ, ਜਿੱਥੇ ਅਸੀਂ ਇੱਕ ਗਾਇਕ ਲਈ ਗੀਤ ਗਾਇਆ ਸੀ। ਸਾਡੇ ਦੋਹਾਂ ਵਿਰੁੱਧ ਇੱਕ ਸਾਂਝੀ ਐਫ ਆਈ ਆਰ ਦਰਜ ਕੀਤੀ ਗਈ ਸੀ, ਜੋ ਅਜੇ ਵੀ ਜਾਰੀ ਹੈ। ਵੀਹ ਸੌ ਬਾਈ ਦੀ ਗੱਲ ਹੈ, ਜਿਸ ਦਿਨ ਸਿੱਧੂ ਦਾ ਕਤਲ ਹੋਇਆ ਸੀ, ਮੈਂ ਚੰਡੀਗੜ੍ਹ 'ਚ ਆਪਣੇ ਘਰ 'ਚ ਸੀ। ਉਨੱਤੀ ਮਈ ਵੀਹ ਸੌ ਬਾਈ ਨੂੰ ਸਿੱਧੂ ਦੀ ਮੌਤ ਹੋਈ ਤੇ ਦੋ ਜੂਨ ਨੂੰ ਮੈਂ ਕੈਨੇਡਾ ਚਲਾ ਗਿਆ। ਇੱਕੀ ਜੂਨ ਵੀਹ ਸੌ ਬਾਈ ਨੂੰ ਕੈਨੇਡਾ 'ਚ ਮੇਰਾ ਬੇਟਾ ਹੋਇਆ। ਮੈਂ ਅੱਜ ਵੀ ਉਹ ਯਾਦ ਕਰਕੇ ਰੋ ਪੈਂਦਾ ਕਿ ਮੀਡੀਆ ਨੇ ਖਬਰ ਚਲਾ ਦਿੱਤੀ ਕਿ ਮੈਂ ਵਿਦੇਸ਼ ਦੌੜ ਗਿਆ। ਮੈਂ ਦੋ ਤਿੰਨ ਸਾਲ ਬਹੁਤ ਪਰੇਸ਼ਾਨ ਰਿਹਾ। ਆਰਟਿਸਟ ਹਿੱਟ ਹੋਣ ਲਈ ਇੱਕ ਦੂਜੇ ਦੇ ਖਿਲਾਫ ਗੀਤ ਗਾਉਂਦੇ ਨੇ, ਪਰ ਮੈਂ ਅਜਿਹਾ ਨਹੀਂ ਕਰਦਾ। ਜੇ ਕੋਈ ਮੇਰੇ ਖਿਲਾਫ ਗੀਤ ਵੀ ਗਾ ਦਵੇ ਤਾਂ ਮੈਂ ਹੱਥ ਜੋੜ ਲੈਂਦਾ ਹਾਂ। ਪਤਾ ਨਹੀਂ ਮੈਨੂੰ ਇਹਨਾਂ ਮਾਮਲਿਆਂ 'ਚ ਇਨਵੋਲਵ ਕਿਉਂ ਕੀਤਾ ਗਿਆ। ਜੇ ਸਿੱਧੂ ਤੇ ਵਿੱਕੀ ਕੋਲ ਸੁਰੱਖਿਆ ਹੁੰਦੀ ਤਾਂ ਉਹ ਬਚ ਜਾਂਦੇ।
ਅੱਗੇ ਵਧਦੇ ਹਾਂ। ਉਧਰ ਥੋੜੀ ਦੇਰ ਦੇ ਵਿੱਚ ਪੰਜਾਬ ਬੀਜੇਪੀ ਮਹਿਲਾ ਮੋਰਚਾ ਦਾ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ। ਚੰਡੀਗੜ੍ਹ ਦੇ ਸੈਕਟਰ ਸੈਂਤੀ ਸਥਿਤ ਦੱਸ ਦਈਏ ਕਿ ਬੀਜੇਪੀ ਦਫ਼ਤਰ ਤੋਂ ਇਹ ਮਾਰਚ ਸ਼ੁਰੂ ਹੋਏਗਾ। ਸੀਐਮ ਦੇ ਕੈਂਪ ਆਫਿਸ ਦਾ ਘਿਰਾਓ ਕੀਤਾ ਜਾਏਗਾ ਬੀਜੇਪੀ ਦੇ ਵੱਲੋਂ। ਤਾਂ ਮਹਿਲਾਵਾਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਨ ਦੀ ਤਿਆਰੀ ਹੈ। ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਨਾ ਦੇਣ ਤੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਬੀਜੇਪੀ ਆਗੂ ਜੈਇੰਦਰ ਕੌਰ, ਜੋ ਕਿ ਮਹਿਲਾ ਵਿੰਗ ਦੇ ਬੀਜੇਪੀ ਦੇ ਪ੍ਰਧਾਨ ਵੀ ਨੇ ਨੈਸ਼ਨਲ ਪੱਧਰ ਤੇ, ਔਰ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪ੍ਰਦਰਸ਼ਨ ਹੋਏਗਾ। ਚਾਰ ਸਾਲ ਪੂਰੇ ਹੋਣ ਤੇ ਵੀ ਦੱਸ ਦਈਏ ਕਿ ਵਾਅਦਾ ਪੂਰਾ ਨਹੀਂ ਹੋਇਆ, ਬੀਜੇਪੀ ਦਾ ਇਹ ਕਹਿਣਾ ਹੈ। ਪ੍ਰਦਰਸ਼ਨ ਤੇ ਆਮ ਆਦਮੀ ਪਾਰਟੀ ਨੇ ਸਵਾਲ ਚੁੱਕੇ ਨੇ ਔਰ ਉਹਨਾਂ ਕਿਹਾ ਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਤੋਂ ਜਵਾਬ ਮੰਗੋ, ਤਾਂ ਉਸ ਤੋਂ ਬਾਅਦ ਜਵਾਬ ਜਿਹੜਾ ਹੈ ਸਾਡੇ ਵੱਲੋਂ ਦਿੱਤਾ ਜਾਏਗਾ। ਤਾਂ ਹਜ਼ਾਰ ਹਜ਼ਾਰ ਰੁਪਏ ਵਾਲੇ ਵਾਅਦੇ ਦਾ ਜ਼ਿਕਰ ਹੋ ਰਿਹਾ ਹੈ। ਤਾਂ ਇਹ ਵੀ ਦੱਸ ਦਈਏ, ਬੀਜੇਪੀ ਦਾ ਇੱਕ ਆਪਣਾ ਇਹ ਵੀ ਤਰਕ ਹੈ, ਲਗਾਤਾਰ ਉਹ ਜ਼ਿਕਰ ਵੀ ਕਰਦੇ ਆਏ ਨੇ ਕਿ ਹਰਿਆਣਾ 'ਚ ਜਿਹੜਾ ਹੈ ਜੋ ਵਾਅਦਾ ਹਾਲ ਹੀ 'ਚ ਕੀਤਾ ਗਿਆ ਸੀ ਔਰ ਉਸ ਨੂੰ ਹਾਲ ਫਿਲਹਾਲ ਪੂਰਾ ਵੀ ਕਰ ਦਿੱਤਾ ਗਿਆ, ਤਾਂ ਹੁਣ ਇਹ ਵਾਅਦਾ ਪੂਰਾ ਕੀਤਾ ਜਾਵੇ।
ਬੀਬਾ ਜੈਇੰਦਰ ਜੀ, ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ ਗਿਆਰਾਂ ਸੌ ਰੁਪਈਆ ਮੰਗਣ ਦੇ ਵਾਸਤੇ ਚੰਡੀਗੜ੍ਹ ਨੂੰ ਤੁਰੇ ਹੋ, ਤੁਰ ਪਏ ਹੋਵੋਗੇ। ਤੁਰਨ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ। ਸਮੂਹ ਪੰਜਾਬ ਵਾਸੀਆਂ ਦੇ ਨੇ ਸਵਾਲ। ਉਹਨਾਂ ਨੇ ਸਤਾਰਾਂ ਦੇ ਵਿੱਚ ਉਹ ਝੂਠ ਬੋਲਿਆ ਪੰਜਾਬ ਦੇ ਲੋਕਾਂ ਦੇ ਨਾਲ, ਅੱਜ ਉਹ ਭਾਜਪਾ ਦੇ ਵੱਡੇ ਆਗੂ ਨੇ। ਇਸ ਕਰਕੇ ਸਵਾਲ ਉਹਨਾਂ ਦੇ ਉੱਤੇ ਬਣਦੇ ਨੇ। ਜਿਹੜੀ ਪਾਰਟੀ 'ਚ ਤੁਸੀਂ ਹੋ ਉਹਦੇ 'ਚ ਹੀ ਅੱਜ ਤੁਹਾਡੇ ਡੈਡੀ ਜੀ ਨੇ। ਔਰ ਉਹਨਾਂ ਨੂੰ ਇਹ ਪੁੱਛਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸਹੁੰ ਚੁੱਕੀ ਘਰ ਘਰ ਨੌਕਰੀ ਪੱਕੀ, ਕਿੰਨੇ ਘਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹ ਨੌਕਰੀ ਦਿੱਤੀ, ਇਹ ਉਹਨਾਂ ਨੂੰ ਪੁੱਛ ਕੇ ਜਾਣਾ। ਉਹਨਾਂ ਨੇ ਇਹ ਵੀ ਕਿਹਾ ਸੀਗਾ ਬੈਂਕਾਂ ਛੱਡੋ, ਆੜ੍ਹਤੀਏ ਛੱਡੋ, ਜੇ ਗੁਆਂਢੀਆਂ ਤੋਂ ਵੀ ਕਰਜ਼ਾ ਚੁੱਕਿਆ ਹੋਇਆ ਕਿਸਾਨਾਂ ਨੇ ਤਾਂ ਸਮੁੱਚਾ ਕਰਜ਼ਾ ਉਹ ਮੁਆਫ ਹੋਊਗਾ। ਪੁੱਛ ਕੇ ਜਾਣਾ ਆਪਣੇ ਡੈਡੀ ਜੀ ਨੂੰ ਕਿ ਉਸ ਕਰਜ਼ੇ ਮੁਆਫੀ ਦਾ ਕੀ ਬਣਿਆ।
ਤੇ ਉਹਨਾਂ ਨੇ ਬੇਰੁਜ਼ਗਾਰਾਂ ਨੂੰ ਮਹੀਨੇ ਦਾ ਭੱਤਾ ਦੇਣ ਦੀ ਗੱਲ ਵੀ ਕਹੀ ਸੀ। ਸਾਰੇ ਕਾਰਡ ਮੌਜੂਦ ਨੇ ਜਿਹੜੇ ਭਰਵਾਏ ਸੀ, ਉਹ ਭੱਤੇ ਦਾ ਕੀ ਬਣਿਆ? ਸਭ ਤੋਂ ਉੱਪਰ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਇਹ ਗੱਲ ਕਹੀ ਸੀ ਕਿ ਚੌਂ ਹਫ਼ਤਿਆਂ ਦੇ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦੇਵਾਂਗਾ। ਕੀ ਉਹ ਲੱਕ ਟੁੱਟਿਆ? ਇਹ ਸਮੁੱਚੇ ਪੰਜਾਬ ਨੂੰ ਜਿਹੜਾ ਉਹ ਪਤਾ ਹੈ। ਤੇ ਜਿੱਥੋਂ ਤੱਕ ਗੱਲ ਹੈ ਔਰਤਾਂ ਦੇ ਭੱਤੇ ਦੀ, ਜਿਹੜੀ ਪਾਰਟੀ 'ਚ ਤੁਸੀਂ ਅੱਜ ਹੋ, ਜਿਹਦੇ 'ਚ ਤੁਹਾਡੇ ਡੈਡੀ ਜੀ ਨੇ, ਉਹਨੇ ਪੰਦਰਾਂ ਪੰਦਰਾਂ ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਜੁਮਲਾ ਛੱਡਿਆ ਸੀ। ਸ਼ਾਇਦ ਹੋ ਸਕਦਾ ਕਿ ਤੁਸੀਂ ਅਜੇ ਤੱਕ ਉਹੀ ਪੰਦਰਾਂ ਪੰਦਰਾਂ ਲੱਖ ਦੇ ਵਿੱਚੋਂ ਜਿਹੜਾ ਜੀ ਉਹ ਵਰਤ ਰਹੇ ਹੋਵੋ। ਹਾਂ, ਜਿੱਥੋਂ ਤੱਕ ਔਰਤਾਂ ਦੇ ਨਾਲ ਕੀਤੇ ਗਏ ਵਾਅਦੇ ਦੀ ਗੱਲ ਹੈ, ਮਾਨ ਸਰਕਾਰ ਨੇ ਪੰਜਾਂ ਸਾਲਾਂ ਦੇ ਵਿੱਚ ਇਹ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਕਾਇਮ ਹੈ, ਉਹ ਦਿੱਤਾ ਜਾਊਗਾ। ਤੇ ਹਾਂ, ਜੇ ਉਹਨਾਂ ਜਿਹੜੀਆਂ ਔਰਤਾਂ ਦੀ ਲਿਸਟ ਦੇ ਵਿੱਚ ਤੁਸੀਂ ਨਾਮ ਲਿਖਾਉਣਾ ਜਾਂ ਉਹ ਗੁਆਂਢੀ ਮੁਲਕ ਵਾਲੇ ਅਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ, ਉਹ ਵੀ ਦੱਸ ਦੇਣਾ।
ਤਾਂ ਇਹ ਗੱਲ ਰੱਖੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਸਵਾਲ ਕੀਤੇ ਗਏ ਨੇ। ਸਿੱਧਾ ਰੁਖ ਕਰਾਂਗੇ, ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਉਮੇਸ਼, ਪ੍ਰਦਰਸ਼ਨ ਕੀਤਾ ਜਾਣਾ, ਮੌਕੇ ਦੀ ਤਸਵੀਰ ਕੀ ਹੈ?
ਬਿਲਕੁਲ, ਦੇਖੋ, ਕੁਝ ਹੀ ਦੇਰ ਵਿੱਚ ਪ੍ਰੋਟੈਸਟ ਹੈ ਜਿਹੜਾ ਉਹ ਸ਼ੁਰੂ ਹੋਏਗਾ। ਅਸੀਂ ਮੌਜੂਦ ਹਾਂ ਸੈਕਟਰ ਸੈਂਤੀ ਬੀਜੇਪੀ ਪੰਜਾਬ ਆਫਿਸ। ਪਹਿਲਾਂ ਤਾਂ ਪੁਲਿਸ ਦਲ ਬਲ ਦਾ ਦਿਖਾ ਦਈਏ ਤਸਵੀਰਾਂ, ਔਰ ਬੀਜੇਪੀ ਦੇ ਜਿਹੜੇ ਕਾਰਜਕਰਤਾ ਨੇ, ਲੀਡਰ ਨੇ, ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਇੱਥੇ। ਬੀਬਾ ਜੈਂਦਰ ਕੌਰ ਵੀ ਅੰਦਰ ਹੀ ਬੀਜੇਪੀ ਆਫਿਸ ਮੌਜੂਦ ਹੈ। ਪੁਲਿਸ ਦੀ ਵੀ ਭਾਰੀ ਮੌਜੂਦਗੀ ਹੈਗੀ ਹੈ, ਕਿਉਂਕਿ ਇਹ ਜਿਹੜਾ ਸੀਐਮ ਦਾ ਕੈਂਪ ਆਫਿਸ ਹੈ, ਉਹਨੂੰ ਘੇਰਨ ਵਾਸਤੇ ਇੱਥੇ ਅੱਜ ਜਿਹੜਾ ਪ੍ਰੋਟੈਸਟ ਹੈ ਇੱਥੋਂ ਸ਼ੁਰੂ ਹੋਏਗਾ। ਲੇਕਿਨ ਇਹ ਦੇਖਣਾ ਹੋਏਗਾ ਕਿ ਪੁਲਿਸ ਕਿੱਥੋਂ ਤੱਕ ਜਾਣ ਦੀ ਇਜਾਜ਼ਤ ਦਿੱਤੀ ਜਾਏਗੀ। ਹੋਰ ਮੈਂ ਤਸਵੀਰ ਦਿਖਾ ਦਾਂ ਕਿ ਬੀਜੇਪੀ ਦੀ ਜਿਹੜੀ ਮਹਿਲਾ ਮੋਰਚੇ ਦੀ ਕਾਰਜਕਰਤਾਵਾਂ ਨੇ, ਉਹ ਵੀ ਕਾਰਜਕਰਤਾ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੇ ਹਨ। ਬੀਜੇਪੀ ਆਫਿਸ ਦੇ ਅੰਦਰ ਦੀ ਇਹ ਤਸਵੀਰ ਹੈ। ਤਾਂ ਇਹ ਸਾਹਮਣੇ ਜਿਹੜੀ ਤਸਵੀਰ ਤੁਸੀਂ ਦੇਖੋ ਕਿ ਬੀਜੇਪੀ ਦੀ ਕਾਰਜਕਰਤਾ, ਮੈਂ ਤੁਹਾਨੂੰ ਤਸਵੀਰਾਂ ਇਸ ਕਰਕੇ ਦਿਖਾ ਰਿਹਾ ਕਿ ਕਿਉਂਕਿ ਪ੍ਰੋਟੈਸਟ ਦਾ ਟਾਈਮ ਬਾਰਾਂ ਵਜੇ ਤੱਕ ਕਰੀਬ ਰੱਖਿਆ ਗਿਆ ਔਰ ਇੱਥੋਂ ਜਿਹੜਾ ਪ੍ਰੋਟੈਸਟ ਹੈ ਕਿੱਥੇ ਤੱਕ ਜਾਣ ਦਿੱਤਾ ਜਾਏਗਾ, ਇਹ ਦੇਖਣਾ ਹੋਏਗਾ, ਕਿਉਂਕਿ ਕੈਂਪ ਆਫਿਸ ਇੱਥੋਂ ਘੱਟ ਤੋਂ ਘੱਟ ਨਹੀਂ ਜ਼ਿਆਦਾ ਪੰਜ ਛੇ ਪੰਜ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਹੈਗਾ। ਤਾਂ ਕਿੱਥੇ ਪੁਲਿਸ ਜਾਣ ਦਿੱਤੀ ਜਾਏਗੀ? ਪੁਲਿਸ ਨੇ ਬੈਰੀਕੇਡਿੰਗ ਵੀ ਲਾਈ ਹੋਈ ਹੈ ਔਰ ਕਿੱਥੇ ਤੱਕ ਇਹ ਪ੍ਰੋਟੈਸਟ ਚੱਲੇਗਾ, ਉਹ ਜਦੋਂ ਸ਼ੁਰੂ ਹੋਏਗਾ ਦੱਸਿਆ ਜਾਏਗਾ। ਲੇਕਿਨ ਫਿਲਹਾਲ ਤਿਆਰੀਆਂ ਬੀਜੇਪੀ ਮਹਿਲਾ ਮੋਰਚੇ ਦੀ ਇੱਥੇ ਨਜ਼ਰ ਆ ਰਹੀਆਂ ਨੇ। ਮਹਿਲਾ ਕਾਰਜਕਰਤਾ ਜਿਹੜੀ ਹੈ ਬੀਜੇਪੀ ਮਹਿਲਾ ਮੋਰਚੇ ਦੀ, ਉਹ ਇੱਥੇ ਪਹੁੰਚ ਚੁੱਕੀਆਂ ਨੇ। ਕੁਝ ਹੋਰ ਵੀ ਆ ਰਹੀਆਂ ਨੇ। ਲੀਡਰ ਜਿਹੜੇ ਬੀਜੇਪੀ ਦੇ ਉਹ ਪਹੁੰਚ ਚੁੱਕੇ ਨੇ। ਅੰਦਰ ਬੀਬਾ ਜੈਂਦਰ ਕੌਰ ਮੌਜੂਦ ਨੇ, ਜਨਰਲ ਸਕੱਤਰ ਮਹਾ ਜਿਹੜੇ ਨੇ ਅਨਿਲ ਸਰੀਨ ਉਹ ਮੌਜੂਦ ਨੇ, ਹੋਰ ਬੀਜੇਪੀ ਦੇ ਜਿਹੜੇ ਲੀਡਰ ਨੇ ਉਹ ਵੀ ਮੌਜੂਦ ਨੇ। ਫਿਲਹਾਲ ਬਾਰਾਂ ਵਜੇ ਦਾ ਟਾਈਮ ਹੈ ਪ੍ਰੋਟੈਸਟ ਦਾ ਔਰ ਦੇਖਣਾ ਹੋਏਗਾ ਕਿ ਇਹ ਪ੍ਰੋਟੈਸਟ ਜਿਹੜਾ ਕਿੱਥੇ ਤੱਕ ਜਾ ਸਕਦਾ ਹੈ। ਪੁਲਿਸ ਦੇ ਬੰਦੋਬਸਤ ਦੋਨੋਂ ਰੋਡ, ਕਿਉਂਕਿ ਜਿਹੜਾ ਸੈਂਤੀ ਸੈਕਟਰ ਤੋਂ ਯੂਨੀਵਰਸਿਟੀ ਹੋ ਕੇ ਰੋਡ ਜਾਂਦਾ ਹੈ, ਉਹ ਵੀ ਰੋਡ ਤੇ ਪੁਲਿਸ ਮੌਜੂਦ ਹੈ ਔਰ ਬੱਤਰਾ ਥੀਏਟਰ ਤੋਂ ਰੋਡ ਜਿਹੜਾ ਜਾਂਦਾ ਹੈ, ਉੱਥੇ ਵੀ ਪੁਲਿਸ ਦੀ ਬੈਰੀਕੇਡਿੰਗ ਮੌਜੂਦ ਹੈ। ਪੁਲਿਸ ਦੇ ਅਫਸਰ ਇੱਥੇ ਮੌਜੂਦ ਨੇ।
ਭਾਰੀ ਸੰਖਿਆ ਵਿੱਚ ਪੁਲਿਸ ਬਲ ਇੱਥੇ ਮੌਜੂਦ ਹੈ। ਤਾਂ ਦੇਖਣਾ ਹੋਏਗਾ ਕਿ ਜਦੋਂ ਇਹ ਪ੍ਰੋਟੈਸਟ ਸ਼ੁਰੂ ਹੋਏਗਾ, ਆਖਿਰ ਕਿੱਥੇ ਤੱਕ ਚੱਲਦਾ ਹੈ। ਮੰਗ ਸੀਐਮ ਦਾ ਕੈਂਪ ਆਫਿਸ ਜਿਹੜਾ ਘੇਰਨ ਦੀ ਹੈ ਔਰ ਮਹਿਲਾਵਾਂ ਨੂੰ ਜਿਹੜਾ ਪੈਸਾ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਸ ਨੂੰ ਉਸ ਨੂੰ ਲੈ ਕੇ ਵੀ ਬੀਜੇਪੀ ਮਹਿਲਾ ਮੋਰਚਾ ਜਿਹੜੀ ਹੈ ਪ੍ਰੋਟੈਸਟ ਕਰ ਰਹੀ ਹੈ। ਓਵਰ ਟੂ you Gurjot.
ਠੀਕ ਹੈ, ਸ਼ੁਕਰੀਆ ਉਮੇਸ਼। ਔਰ ਫੌਰਨ ਅਸੀਂ ਰੁਖ ਕਰਾਂਗੇ ਜਦੋਂ ਹੀ ਇਹ ਪ੍ਰਦਰਸ਼ਨ ਜਿਹੜਾ ਹੈ ਸ਼ੁਰੂ ਹੁੰਦਾ ਹੈ। ਤਾਂ ਤਸਵੀਰਾਂ ਦਿਖਾਈਆਂ ਔਰ ਤਿਆਰੀਆਂ ਲਗਭਗ ਉੱਥੇ ਮੁਕੰਮਲ ਹੋ ਚੁੱਕੀਆਂ ਨੇ।